ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਨਿਸ਼ਾਨ ਸਵਾਗਤ ਕਰਦਾ ਤੁਹਾਡਾ ਪੰਜਾਬ ਕਲਾਸਿਸ ਦੇ YouTube channel ਤੇ। ਜਿਵੇਂ ਕਿ ਤੁਹਾਨੂੰ ਪਤਾ ਹੈ, ਮੈਂ ਤੁਹਾਨੂੰ ਕੱਲ ਕਿਹਾ ਸੀਗਾ ਵੀ ਆਪਾਂ ਪੋਲਿਟੀ ਕਰਾਂਗੇ Punjab Police ਕਾਂਸਟੇਬਲ ਵਾਸਤੇ। ਕਾਂਸਟੇਬਲ ਦਾ ਐਗਜ਼ਾਮ ਸਾਥੀਓ, ਤੁਹਾਨੂੰ ਪਤਾ ਹੈ ਵੀ 21 ਫਰਵਰੀ ਤੋਂ ਉਹਦੇ ਫਾਰਮ ਭਰਨੇ ਸਟਾਰਟ ਹੋ ਚੁੱਕੇ ਆ, 13 ਮਾਰਚ ਤੱਕ ਉਹਦੇ ਫਾਰਮ ਭਰੇ ਜਾਣਗੇ। ਤਾਂ ਸਾਰੇ ਵਿਦਿਆਰਥੀਆਂ ਨੂੰ ਅਨੁਰੋਧ ਹੈ ਵੀ ਉਹਦਾ ਫਾਰਮ ਫਿਲ ਕਰ ਲਿਓ। ਉਸ ਤੋਂ ਬਾਅਦ ਚੋਂ ਇੱਕ ਸਬਜੈਕਟ ਆਂਦਾ ਉਹਦੇ ਵਿੱਚ ਜੀਕੇ। ਜੀਕੇ ਦੇ ਵਿੱਚ ਸਾਥੀਓ, ਜਿੰਨੀਆਂ ਵੀ ਪਿਛਲੇ ਪੇਪਰਾਂ ਦੀਆਂ ਸ਼ਿਫਟਾਂ ਹੋਈਆਂ, ਉਹਨਾਂ ਦੀ ਹਰ ਸ਼ਿਫਟ ਦੇ ਵਿੱਚ, ਇੱਕ ਸ਼ਿਫਟ ਦੇ ਵਿੱਚ ਪੋਲੀਟੀਕਲ ਦੇ 9 ਜਾਂ 9 ਤੋਂ ਜ਼ਿਆਦਾ ਤੇ 12 ਜਾਂ 13 ਤੋਂ ਘੱਟ ਪ੍ਰਸ਼ਨ ਪੁੱਛੇ ਗਏ ਹਨ। ਯਾਨੀ ਐਵਰੇਜ ਮੰਨ ਕੇ ਚੱਲੀਏ ਤਾਂ 11 12 ਕੁਐਸਚਨ ਹਰ ਇੱਕ ਸ਼ਿਫਟ ਦੇ ਵਿੱਚ ਆਉਂਦੇ ਆ ਪੋਲੀਟੀਕਲ ਦੇ। ਤਾਂ ਉਸੇ ਪੋਲੀਟੀਕਲ ਸਬਜੈਕਟ ਨੂੰ ਆਪਾਂ ਥਿਉਰੀ ਵਾਈਜ਼ ਕਵਰ ਕਰ ਰਹੇ ਹਾਂ। ਉਸ ਤੋਂ ਬਾਅਦ 'ਚ ਇਸ ਦੇ MCQ ਕਰਾਂਗੇ ਤਾਂ ਕਿ ਪੋਲੀਟੀਕਲ ਦੇ ਜਿੰਨੇ ਵੀ 11 12 ਸਾਡੇ ਕੁਐਸਚਨ ਹਨ ਪੇਪਰ ਦੇ ਵਿੱਚ, ਉਹ ਸਾਰੇ ਦੇ ਸਾਰੇ ਸਹੀ ਹੋਣ। ਦੇਖੋ, ਮੈਂ ਪੂਰੀ ਦੀ ਪੂਰੀ ਪੋਲਿਟੀ ਕਰਾਉਂਗਾ, ਯਾਨੀ ਇੱਕ ਇੱਕ ਭਾਗ, ਇੱਕ ਇੱਕ ਅਨੁਛੇਦ ਦੀ ਵਿਆਖਿਆ ਕਰਵਾਉਂਗਾ, ਬਟ ਕਰਵਾਉਂਗਾ ਕਾਂਸਟੇਬਲ ਦੀ ਲਿਮਟ ਦੇ ਅਨੁਸਾਰ ਹੀ। ਐਵੇਂ ਨਹੀਂ ਆ ਪੂਰੇ ਡਿਟੇਲ ਦੇ ਵਿੱਚ ਹੀ ਕਰਵਾਤਾ ਤੁਹਾਨੂੰ। ਆਪਾਂ ਕੋਈ ਪੜ੍ਹ ਕੇ IAS ਦਾ ਐਗਜ਼ਾਮ ਨਹੀਂ ਗਾ ਦੇਣਾ, ਸਿਰਫ ਤੇ ਸਿਰਫ ਕਾਂਸਟੇਬਲ ਦੀ ਪ੍ਰੀਖਿਆ ਪਾਸ ਕਰਨੀ ਹੈ ਆਪਾਂ। ਉਸ ਲੈਵਲ ਦੇ ਆਧਾਰ ਤੇ ਹੀ ਆਪਾਂ ਕੀ ਕਰਾਂਗੇ, ਆਪਾਂ ਪੜ੍ਹਾਈ ਕਰਾਂਗੇ, ਠੀਕ ਹੈ। ਸੰਵਿਧਾਨ ਦੇ ਵਿੱਚ ਸਾਰਿਆਂ ਨੂੰ ਪਹਿਲਾਂ ਪਤਾ ਸਾਨੂੰ ਇਹ ਹੋਣਾ ਚਾਹੀਦਾ ਵੀ ਭਾਗ ਕਿੰਨੇ ਹਨ ਸੰਵਿਧਾਨ ਦੇ ਵਿੱਚ, ਕਿੰਨੇ ਭਾਗ ਹਨ ਸੰਵਿਧਾਨ ਦੇ ਵਿੱਚ। ਜੇ ਭਾਗਾਂ ਦੀ ਗੱਲ ਕਰਦੇ ਹਾਂ ਤਾਂ ਭਾਗ ਹਨ 22। ਕਿੰਨੇ ਭਾਗ ਹਨ? 22। ਹੁਣ 22 ਭਾਗ ਹਨ ਸੰਵਿਧਾਨ ਦੇ ਵਿੱਚ ਤੇ ਹਰੇਕ ਭਾਗ ਦੇ ਵਿੱਚ ਕੋਈ ਨਾ ਕੋਈ ਅਨੁਛੇਦ ਜ਼ਰੂਰ ਦੇਖਣ ਨੂੰ ਮਿਲਦਾ ਹੈ। ਉਸੇ ਤਰ੍ਹਾਂ ਜਿਹੜਾ ਭਾਗ 1 ਹੈ, ਅੱਜ ਅਸੀਂ ਭਾਗ 1 ਕਰਾਂਗੇ। ਭਾਗ 1 ਦੇ ਵਿੱਚ ਆਰਟੀਕਲ ਨੰਬਰ 1 ਤੋਂ ਲੈ ਕੇ ਤੇ 4 ਤੱਕ ਦਾ ਵਰਣਨ ਦੇਖਣ ਨੂੰ ਮਿਲਦਾ ਹੈ। ਕਿੰਨੇ ਤੱਕ ਦਾ? ਆਰਟੀਕਲ ਨੰਬਰ 1 ਤੋਂ ਲੈ ਕੇ 4 ਤੱਕ ਦਾ ਵਰਣਨ ਸਾਨੂੰ ਦੇਖਣ ਨੂੰ ਮਿਲਦਾ ਹੈ। ਹੁਣ ਪਹਿਲਾਂ ਤਾਂ ਮੈਂ ਦੱਸੂਗਾ ਤੁਹਾਨੂੰ ਭਾਗ 1 ਦੇ ਵਿੱਚ ਹੈ ਕੀ ਆ, ਉਸ ਤੋਂ ਬਾਅਦ ਚੋਂ ਇੱਕ ਇੱਕ ਅਨੁਛੇਦ ਨੂੰ ਅਸੀਂ ਪੜਾਂਗੇ, ਯਾਨੀ 1 ਤੋਂ ਲੈ ਕੇ 4 ਤੱਕ ਅਨੁਛੇਦਾਂ ਦੀ ਵਿਆਖਿਆ ਕਰਾਂਗੇ ਤੇ ਭਾਗ 1 ਨੂੰ ਵੀ ਦੇਖਾਂਗੇ ਇਸ ਦੇ ਵਿੱਚ ਕੀ ਕੁਛ ਦੇ ਰੱਖਿਆ। ਭਾਗ 1 ਦੇ ਵਿੱਚ ਦੇ ਰੱਖਿਆ, ਸੰਘ ਅਤੇ ਇਸ ਦੇ ਕੇਂਦਰ ਸ਼ਾਸਿਤ ਪ੍ਰਦੇਸ਼ ਭਾਰਤ ਦੇ ਸੰਵਿਧਾਨ ਨਾਲ ਸੰਬੰਧ ਕਾਨੂੰਨਾਂ ਨੂੰ ਸੰਗ੍ਰਹਿਤ ਹੈ। ਯਾਨੀ ਭਾਰਤ ਦੇ ਵਿੱਚ ਭਾਰਤ ਨੂੰ ਕੀ ਕਿਹਾ ਗਿਆ? ਭਾਰਤ ਨੂੰ ਰਾਜਾਂ ਦਾ ਸੰਘ ਕਿਹਾ ਗਿਆ। ਉਸ ਸੰਘ ਦੇ ਵਿੱਚ ਸਾਥੀਓ, ਮੈਂ ਤੁਹਾਨੂੰ ਕੱਲ੍ਹ ਦੱਸਿਆ ਸੀਗਾ ਵੀ 28 ਰਾਜ ਹੈ ਤੇ 8 ਕੇਂਦਰ ਸ਼ਾਸਿਤ ਪ੍ਰਦੇਸ਼ ਹੈ। ਇਹ ਸਾਰੇ ਦੇ ਸਾਰੇ ਕਿਸ ਦੇ ਵਿੱਚ ਆ ਜਾਂਦੇ ਆ? ਇਹ ਸਾਥੀਓ ਸੰਘ ਦੇ ਵਿੱਚ ਆ ਜਾਂਦੇ ਆ। ਸੰਘ ਕਿਸ ਨੂੰ ਕਿਹਾ ਜਾਂਦਾ ਹੈ? ਜਦੋਂ 28 ਰਾਜ ਤੇ 8 ਕੇਂਦਰ ਸ਼ਾਸਿਤ ਪ੍ਰਦੇਸ਼ ਮਿਲ ਜਾਂਦੇ ਹਨ, ਉਹਨਾਂ ਨੂੰ ਸੰਘ ਦੀ ਵਿਆਖਿਆ ਜਾਂ ਉਹਨਾਂ ਨੂੰ ਸੰਘ ਕਿਹਾ ਜਾਂਦਾ ਹੈ, ਠੀਕ ਹੈ। ਸੰਘ ਦੇ ਕਾਨੂੰਨਾਂ ਦਾ ਸੰਗ੍ਰਹਿ ਜੋ ਕਿ ਭਾਰਤ ਨੂੰ ਇੱਕ ਦੇਸ਼ ਅਤੇ ਰਾਜਾਂ ਅਤੇ ਕੇਂਦਰ ਸ਼ਾਸਿਤ ਪ੍ਰਦੇਸ਼ਾਂ ਦੇ ਸੰਘ ਦੇ ਰੂਪ ਵਿੱਚ ਬਣਾਇਆ ਗਿਆ। ਆ ਗਈ ਨਾ ਉਹੀ ਗੱਲ। ਭਾਰਤ ਦੇ ਵਿੱਚ ਯਾਨੀ ਸੰਘ ਕਿਸ ਨੂੰ ਕਿਹਾ ਗਿਆ ਹੈ? ਭਾਰਤ ਦੇ ਵਿੱਚ ਰਾਜ, ਜਿੰਨੇ ਵੀ ਰਾਜ ਹਨ, ਰਾਜ ਕਿੰਨੇ ਭਾਰਤ ਦੇ ਵਿੱਚ ਸਾਥੀਓ? ਤਾਂ ਰਾਜ ਆ ਜਾਣਗੇ 28। ਕੇਂਦਰ ਸ਼ਾਸਿਤ ਪ੍ਰਦੇਸ਼ ਕਿੰਨੇ ਆ?
8। ਤਾਂ ਇਹਨਾਂ ਸਾਰਿਆਂ ਨੂੰ ਮਿਲਾ ਕੇ ਕੀ ਬਣ ਜਾਂਦਾ? ਇਹਨਾਂ ਸਾਰਿਆਂ ਨੂੰ ਮਿਲਾ ਕੇ ਭਾਰਤ ਬਣਦਾ। ਤਾਂ ਭਾਰਤ ਨੂੰ ਅਸੀਂ ਕੀ ਕਿਹਾ ਗਿਆ ਭਾਗ 1 ਦੇ ਵਿੱਚ? ਭਾਰਤ ਨੂੰ ਰਾਜਿਆਂ ਦਾ ਸੰਘ ਕਿਹਾ ਗਿਆ ਹੈ। ਤਾਂ ਸਿੰਪਲ ਜਿਹਾ ਕੁਐਸਚਨ ਬਣਦਾ ਹੈ ਵੀ ਰਾਜਿਆਂ ਦਾ ਸੰਘ ਕਿਸ ਨੂੰ ਕਿਹਾ ਗਿਆ ਹੈ ਜਾਂ ਕਿਹੜੇ ਭਾਗ ਦੇ ਵਿੱਚ ਦੇ ਰੱਖਿਆ ਭਾਰਤ ਨੂੰ? ਤਾਂ ਭਾਗ 1 ਦੇ ਵਿੱਚ ਦੇ ਰੱਖਿਆ। ਹੁਣ ਭਾਗ 1 ਦੇ ਵਿੱਚ ਚਾਰ ਆਰਟੀਕਲ ਹਨ ਤੇ ਪਹਿਲਾ ਆਰਟੀਕਲ ਸਾਥੀਓ ਕੀ ਕਹਿੰਦਾ ਹੈ? ਪਹਿਲਾ ਆਰਟੀਕਲ ਕਹਿੰਦਾ ਹੈ ਭਾਰਤ ਰਾਜਿਆਂ ਦਾ ਸੰਘ ਹੋਵੇਗਾ। ਆ ਗਈ ਗੱਲ ਜਿਹੜੀ ਮੈਂ ਤੁਹਾਨੂੰ ਹੁਣੇ ਦੱਸੀ ਸੀਗੀ। ਰਾਜਿਆਂ ਅਤੇ ਉਹਨਾਂ ਦੇ ਪ੍ਰਦੇਸ਼ਾਂ ਬਾਰੇ ਜਾਣਕਾਰੀ ਪਹਿਲੀ ਅਨੁਸੂਚੀ ਵਿੱਚ ਦਿੱਤੀ ਗਈ ਹੈ। ਕੱਲ੍ਹ ਅਨੁਸੂਚੀਆਂ ਕਰਾਈਆਂ ਸੀਗੀਆਂ 1 ਤੋਂ ਲੈ ਕੇ 12 ਤੱਕ, ਉਹ ਸਾਰੀਆਂ ਦੀਆਂ ਸਾਰੀਆਂ ਅਨੁਸੂਚੀਆਂ ਤੁਹਾਨੂੰ ਪਤਾ ਹੋਣੀਆਂ ਚਾਹੀਦੀਆਂ, ਜਿਹਦੇ ਵਿੱਚ ਅੱਠ ਅਨੁਸੂਚੀਆਂ ਉਦੋਂ ਬਣੀਆਂ ਸੀਗੀਆਂ, ਉਦੋਂ ਜੁੜੀਆਂ ਸੀਗੀਆਂ ਸੰਵਿਧਾਨ ਦੇ ਵਿੱਚ ਜਦੋਂ ਸੰਵਿਧਾਨ ਬਣਿਆ ਸੀਗਾ। ਉਸ ਤੋਂ ਬਾਅਦ 'ਚ 1951 ਦੇ ਵਿੱਚ, 1985 ਦੇ ਵਿੱਚ, ਉਸ ਤੋਂ ਬਾਅਦ 'ਚ 1992 ਦੇ ਵਿੱਚ ਚਾਰ ਐਵੇਂ ਅੱਡ ਅੱਡ ਅਨੁਸੂਚੀਆਂ ਜੋੜੀਆਂ ਗਈਆਂ ਸੀਗੀਆਂ, ਯਾਨੀ ਨੌਵੀਂ 1951 ਦੇ ਵਿੱਚ, 10ਵੀਂ 1985 ਦੇ ਵਿੱਚ ਤੇ 11ਵੀਂ ਤੇ 12ਵੀਂ 1992 ਦੇ ਵਿੱਚ। ਇਹ ਕਿਹੜੇ ਕਿਹੜੇ ਆਰਟੀਕਲ ਜਾਂ ਕਿਹੜੇ ਕਿਹੜੇ ਸੰਵਿਧਾਨ ਸੰਸੋਧ ਦੇ ਨਾਲ ਜੋੜੀਆਂ ਗਈਆਂ ਸੀਗੀਆਂ, ਇਹ ਤੁਹਾਨੂੰ ਪਤਾ ਹੋਣਾ ਚਾਹੀਦਾ ਹੈ। ਠੀਕ ਹੈ। ਅਨੁਸੂਚੀ ਦੀ ਗੱਲ ਕਰੀਏ ਤਾਂ ਭਾਰਤ ਦੇ ਅਤੇ ਕੇਂਦਰਾਂ ਦੇ, ਭਾਰਤ ਦੇ ਰਾਜਿਆਂ ਦੀ ਵਿਆਖਿਆ ਕਿਹੜੇ ਵਿੱਚ ਹੈ? ਅਨੁਸੂਚੀ 1 ਦੇ ਵਿੱਚ, ਤੇ ਭਾਗ 1 ਦੇ ਵਿੱਚ ਵੀ ਸੇਮ ਹੀ ਚੀਜ਼ ਹੈ। ਠੀਕ ਹੈ। ਇਸ ਤੋਂ ਬਾਅਦ 'ਚੋਂ ਇਸਨੇ ਕੀ ਕਿਹਾ ਹੈ? ਦਿੱਤੀ ਗਈ ਹੈ ਤੇ ਐਕਵਾਇਰ ਕੀਤੇ ਜਾ ਸਕਣ ਵਾਲੇ ਅਜਿਹੇ ਹੋਰ ਖੇਤਰ ਵੀ ਸ਼ਾਮਿਲ ਕੀਤੇ ਜਾਣਗੇ। ਮਤਲਬ ਕੀ ਹੈ ਸਾਥੀਓ? ਯਾਨੀ ਭਾਰਤ ਦੇ ਜਿੰਨੇ ਵੀ ਰਾਜ ਹਨ, 28 ਰਾਜ ਹੈ ਤੇ 8 ਕੇਂਦਰ ਸ਼ਾਸਿਤ ਪ੍ਰਦੇਸ਼ ਤਾਂ ਆ ਗਏ। ਇਨ ਫਿਊਚਰ ਜੇ ਕੋਈ ਭਾਰਤ ਦੇ ਵਿੱਚ ਐਡ ਹੁੰਦਾ ਰਾਜ ਜਾਂ ਭਾਰਤ ਤੋਂ ਰਾਜ ਅੱਡ ਹੁੰਦਾ ਹੈ, ਤਾਂ ਉਹ ਸਾਰੇ ਦੇ ਸਾਰੇ ਅੱਡ ਤਾਂ ਕੀ ਹੋਣਾ, ਸੁਪਨੇ ਛੱਡ ਦਿਓ, ਲੇਕਿਨ ਜੇ ਕੋਈ ਰਾਜ ਐਡ ਹੁੰਦਾ ਭਾਰਤ ਦੇ ਵਿੱਚ ਤਾਂ ਉਹ ਵੀ ਇਹਦੇ ਵਿੱਚ ਕੀ ਹੋਊਗਾ? ਆਰਟੀਕਲ ਨੰਬਰ 1 ਦੇ ਵਿੱਚ ਤੇ ਅਨੁਸੂਚੀ 1 ਦੇ ਵਿੱਚ ਸ਼ਾਮਿਲ ਕਰ ਲਿੱਤਾ ਜਾਊਗਾ। ਸਮਝ ਆ ਗਈ ਨਾ? ਆਰਟੀਕਲ ਨੰਬਰ 1 ਦੇ ਵਿੱਚ ਕੀ ਹੈ? 2 ਨੰਬਰ ਆਰਟੀਕਲ, 2 ਨੰਬਰ ਆਰਟੀਕਲ ਦੇ ਵਿੱਚ ਕੀ ਹੈ ਸਾਥੀਓ? ਨਵੇਂ ਰਾਜਿਆਂ ਦਾ ਦਾਖਲਾ, ਨਵੇਂ ਰਾਜਿਆਂ ਦਾ ਦਾਖਲਾ ਜਾਂ ਸਥਾਪਨਾ ਦਾ ਜ਼ਿਕਰ ਕੀਤਾ ਗਿਆ ਹੈ। ਨਵੇਂ ਰਾਜਿਆਂ ਦਾ ਦਾਖਲਾ ਜਾਂ ਸਥਾਪਨਾ ਦਾ ਜ਼ਿਕਰ ਕੀਤਾ ਗਿਆ ਹੈ। ਤਾਂ ਨਵੇਂ ਰਾਜਿਆਂ ਦਾ ਦਾਖਲਾ ਕਿਸ ਹਿਸਾਬ ਨਾਲ ਕਰਦੇ ਹਨ? ਜਿਵੇਂ ਕਿ 1975 ਦੇ ਵਿੱਚ ਕੀਤਾ ਸੀਗਾ। ਕਿਹਦਾ ਕੀਤਾ ਸੀਗਾ? 1975 ਦੇ ਵਿੱਚ ਸਿੱਕਿਮ ਨੂੰ ਸ਼ਾਮਿਲ ਕੀਤਾ ਸੀਗਾ। ਕਿਸ ਨੂੰ ਸ਼ਾਮਿਲ ਕੀਤਾ ਸੀਗਾ? ਸਿੱਕਿਮ ਨੂੰ ਸ਼ਾਮਿਲ ਕੀਤਾ ਸੀਗਾ। ਕਿਸ ਦੇ ਵਿੱਚ ਕੀਤਾ ਸੀਗਾ ਸ਼ਾਮਿਲ ਸਿੱਕਿਮ ਨੂੰ? ਸਿੱਕਿਮ ਨੂੰ ਸ਼ਾਮਿਲ ਕੀਤਾ ਸੀਗਾ ਭਾਰਤ ਦੇ ਵਿੱਚ। ਤਾਂ ਕਿਸ ਆਰਟੀਕਲ ਦੇ ਤਹਿਤ ਕੀਤਾ ਸੀਗਾ ਸਿੱਕਿਮ ਨੂੰ ਭਾਰਤ ਦੇ ਵਿੱਚ ਸ਼ਾਮਿਲ? ਤਾਂ ਆਰਟੀਕਲ ਨੰਬਰ 2 ਦੇ ਮੁਤਾਬਿਕ, ਆਰਟੀਕਲ ਨੰਬਰ 2 ਦੇ ਮੁਤਾਬਿਕ ਭਾਰਤ ਨੇ ਸਿੱਕਿਮ ਨੂੰ ਸ਼ਾਮਿਲ ਕੀਤਾ ਸੀਗਾ। ਯਾਨੀ ਜੇ ਕੋਈ ਨਵਾਂ ਰਾਜ ਹੈ ਭਾਰਤ ਦੇ ਵਿੱਚ ਸ਼ਾਮਿਲ ਹੋਣਾ ਚਾਹੁੰਦਾ ਤਾਂ ਉਹ ਕਿਹੜੇ ਆਰਟੀਕਲ ਦੇ ਅਨੁਸਾਰ ਹੋਏਗਾ? ਆਰਟੀਕਲ ਨੰਬਰ 2 ਭਾਗ ਨੰਬਰ 1 ਦੇ ਅਨੁਸਾਰ ਭਾਰਤ ਦੇ ਵਿੱਚ ਸ਼ਾਮਿਲ ਹੋ ਸਕਦਾ ਹੈ। ਠੀਕ ਹੈ।
ਇਸ ਤੋਂ ਇਲਾਵਾ ਆਰਟੀਕਲ ਨੰਬਰ 2 ਦੇ ਵਿੱਚ ਹੋਰ ਵੀ ਕੁਝ ਚੀਜ਼ਾਂ ਦੇ ਰੱਖੀਆਂ ਹੈ। ਕੀ ਚੀਜ਼ਾਂ ਦੇ ਰੱਖੀਆਂ? ਇਸ ਤੋਂ ਇਲਾਵਾ ਮੌਜੂਦਾ ਰਾਜਾਂ ਦੇ ਖੇਤਰ, ਯਾਨੀ ਜਿਵੇਂ ਹੁਣ ਪੰਜਾਬ ਦਾ ਖੇਤਰਫਲ ਹੈ 50,000 ਵਰਗ ਕਿਲੋਮੀਟਰ ਹੈ, ਇਸ ਨੂੰ ਵਧਾਉਣਾ ਜਾਂ ਘਟਾਉਣਾ, ਇਹ ਵੀ ਕਿਹੜੇ ਆਰਟੀਕਲ ਦੇ ਵਿੱਚ ਆ ਜਾਊਗਾ? 2 ਨੰਬਰ ਆਰਟੀਕਲ ਦੇ ਵਿੱਚ। ਇਹਦੀਆਂ ਮਤਲਬ ਕਿ ਪੰਜਾਬ ਦਾ ਨਾਮ ਚੇਂਜ ਕਰਨਾ ਹੈ ਤਾਂ ਇਹ ਵੀ ਕਿਹੜੇ ਆਰਟੀਕਲ ਦੇ ਵਿੱਚ ਆ ਜਾਊਗਾ? ਆਰਟੀਕਲ ਨੰਬਰ 2 ਦੇ ਵਿੱਚ। ਤਾਂ 2 ਦੇ ਵਿੱਚ ਕੀ ਹੈ? ਨਵੇਂ ਰਾਜ ਅਸੀਂ ਸ਼ਾਮਿਲ ਕਰ ਸਕਦੇ ਹਾਂ ਤੇ ਜਿਹੜੇ ਬਣੇ ਹੋਏ ਰਾਜ ਹੈ ਉਹਨਾਂ ਦੇ ਮਤਲਬ ਨਾਮ ਦੇ ਵਿੱਚ ਪਰਿਵਰਤਨ ਕਰ ਸਕਦੇ ਹਾਂ, ਉਹਨਾਂ ਦੀ ਸੀਮਾ ਖੇਤਰ ਦੇ ਵਿੱਚ ਪਰਿਵਰਤਨ ਕਰ ਸਕਦੇ ਹਾਂ। ਤਾਂ ਆਰਟੀਕਲ ਨੰਬਰ 2 ਤੁਹਾਨੂੰ ਪਤਾ ਹੋਣਾ ਚਾਹੀਦਾ। ਇਸ ਤੋਂ ਬਾਅਦ ਚੋਂ ਆਉਂਦਾ ਹੈ ਸਾਥੀਓ ਆਰਟੀਕਲ ਨੰਬਰ 3। ਆਰਟੀਕਲ ਨੰਬਰ 3 ਦੀ ਕੀ ਹੈ ਸਾਥੀਓ? ਨਵੇਂ ਰਾਜਾਂ ਨੂੰ ਸਿਰਜਣਾ। ਹੁਣ ਦੇਖੋ, ਆਰਟੀਕਲ 2 ਦੇ ਵਿੱਚ ਤਾਂ ਆਹ ਚੀਜ਼ ਸੀਗੀ ਵੀ ਅਸੀਂ ਸ਼ਾਮਿਲ ਕਰ ਸਕਦੇ ਹਾਂ, ਆਰਟੀਕਲ ਨੰਬਰ 3 ਦੇ ਵਿੱਚ ਹੈ ਨਵਾਂ ਰਾਜ ਬਣਾ ਸਕਦੇ ਹਾਂ। ਦੋਨਾਂ ਦੇ ਵਿੱਚ ਕਾਮਨ ਜਿਹਾ ਡਿਫਰੈਂਸ ਹੈ ਸਾਥੀਓ, ਡਿਫਰੈਂਸ ਤੁਹਾਨੂੰ ਪਤਾ ਹੋਣਾ ਚਾਹੀਦਾ ਹੈ। ਆਰਟੀਕਲ 2 ਇਹ ਕਹਿੰਦਾ ਹੈ ਵੀ ਅਸੀਂ ਬਣੇ ਬਣਾਏ ਰਾਜਾਂ ਨੂੰ ਸ਼ਾਮਿਲ ਕਰ ਸਕਦੇ ਹਾਂ ਭਾਰਤ ਦੇ ਵਿੱਚ, ਤੇ ਆਰਟੀਕਲ ਨੰਬਰ 3 ਹੈ ਕਹਿੰਦਾ ਹੈ ਵੀ ਅਸੀਂ ਕੋਈ ਵੀ ਰਾਜ ਨਵਾਂ ਬਣਾ ਸਕਦੇ ਹਾਂ, ਠੀਕ ਹੈ। ਮੌਜੂਦਾ ਰਾਜਾਂ ਦੇ ਖੇਤਰ, ਸੀਮਾਵਾਂ ਜਾਂ ਨਾਵਾਂ ਵਿੱਚ ਤਬਦੀਲੀ ਵੀ ਕੀਤੀ ਜਾ ਸਕਦੀ ਹੈ, ਠੀਕ ਹੈ। ਇਸ ਤੋਂ ਬਾਅਦ ਸਾਥੀਓ ਲਾਸਟ ਆਰਟੀਕਲ ਹੈ ਆਰਟੀਕਲ ਨੰਬਰ 4। ਆਰਟੀਕਲ ਨੰਬਰ 4 ਕੀ ਕਹਿੰਦਾ ਸਾਥੀਓ? ਆਰਟੀਕਲ ਨੰਬਰ 4 ਦੇ ਵਿੱਚ ਦੇ ਰੱਖਿਆ ਹੈ, ਆਰਟੀਕਲ 2 ਜਾਂ 3 ਦੇ ਤਹਿਤ ਕਿਸੇ ਰਾਜ ਜਾਂ ਕੇਂਦਰ ਸ਼ਾਸਿਤ ਪ੍ਰਦੇਸ਼ ਦੀ ਸੀਮਾ ਨੂੰ ਬਦਲਣ ਲਈ ਕਾਨੂੰਨ ਬਣਾਉਣ ਦੇ ਸੰਬੰਧ ਵਿੱਚ ਮਾਮਲੇ। ਯਾਨੀ ਆਰਟੀਕਲ ਨੰਬਰ 2 ਦੇ ਵਿੱਚ, ਆਰਟੀਕਲ ਨੰਬਰ 3 ਦੇ ਵਿੱਚ ਇੱਕ ਹੀ ਗੱਲ ਦੇ ਰੱਖੀ ਹੈ ਵੀ ਨਵੇਂ ਰਾਜਾਂ ਨੂੰ ਸ਼ਾਮਿਲ ਕੀਤਾ ਜਾ ਸਕਦਾ ਹੈ ਜਾਂ ਨਵਾਂ ਰਾਜ ਬਣਾ ਸਕਦੇ ਹਾਂ, ਉਹਨਾਂ ਦੇ ਨਾਮ, ਖੇਤਰ, ਸੀਮਾ ਦੇ ਵਿੱਚ ਪਰਿਵਰਤਨ ਕਰ ਸਕਦੇ ਹਾਂ। ਉਹ ਜਿਹੜਾ ਪਰਿਵਰਤਨ ਕਰਨਾ ਹੈ, ਉਹ ਪਰਿਵਰਤਨ ਵਾਲਾ ਜਿਹੜਾ ਕਾਨੂੰਨ ਹੋਊਗਾ ਉਹ ਆਰਟੀਕਲ ਨੰਬਰ 4 ਦੇ ਅਕੋਰਡਿੰਗ ਤਿਆਰ ਕੀਤਾ ਜਾਊਗਾ। ਕਿਹੜੇ ਆਰਟੀਕਲ ਨੰਬਰ ਦੇ? ਆਰਟੀਕਲ ਨੰਬਰ 4 ਦੇ ਅਕੋਰਡਿੰਗ ਉਹ ਪਰਿਵਰਤਨ ਤਿਆਰ ਕੀਤਾ ਜਾਊਗਾ। ਪਹਿਲੀ ਅਨੁਸੂਚੀ ਅਤੇ ਚੌਥੀ ਅਨੁਸੂਚੀ ਦੇ ਸੰਸ਼ੋਧਨ ਦੇ ਪੂਰਕ ਇਤਫਾਕ ਅਤੇ ਨਤੀਜੇ ਵਾਲੇ ਮਾਮਲਿਆਂ ਨਾਲ ਸੰਬੰਧਿਤ ਹੈ। ਯਾਨੀ ਜਿਹੜਾ ਕਾਨੂੰਨ ਬਣਾਉਣਾ ਨਾ, ਉਹਨਾਂ ਨੂੰ ਜਿਹੜਾ ਸੰਵਿਧਾਨ ਦਾ ਕਾਨੂੰਨ ਬਣਾਉਣਾ ਹੁੰਦਾ, ਉਹ ਆਰਟੀਕਲ ਨੰਬਰ 4 ਦੇ ਅਕੋਰਡਿੰਗ ਬਣਾਇਆ ਜਾਊਗਾ, ਠੀਕ ਹੈ। ਹੁਣ ਇਸ ਦੇ ਵਿੱਚ ਕੀ ਕੁਛ ਕਰ ਸਕਦੀ ਹੈ? ਇਸ ਦੇ ਵਿੱਚ ਆਰਟੀਕਲ ਨੰਬਰ 2 ਤੇ ਆਰਟੀਕਲ ਨੰਬਰ 3, ਯਾਨੀ ਨਵਾਂ ਰਾਜ ਬਣਾਉਣ ਦੇ ਸੰਬੰਧ ਵਿੱਚ ਜਿਹੜਾ ਕਾਨੂੰਨ ਬਣਾਊਗਾ ਤਾਂ ਉਹ ਆਰਟੀਕਲ ਨੰਬਰ 4 ਨੂੰ ਧਿਆਨ 'ਚ ਰੱਖਦਿਆਂ ਬਣਾਊਗਾ, ਜਾਂ ਕੋਈ ਰਾਜ ਐਡ ਕਰਨਾ ਬਣਿਆ ਬਣਾਇਆ ਤਾਂ ਆਰਟੀਕਲ ਨੰਬਰ 4 ਦੇ ਅਕੋਰਡਿੰਗ ਐਡ ਕੀਤਾ ਜਾ ਸਕਦਾ ਹੈ, ਠੀਕ ਹੈ। ਜਾਂ ਰਾਜਾਂ ਦੇ ਨਾਮ ਬਦਲਨੇ ਆ ਤਾਂ ਉਹਨਾਂ ਦੇ ਸੰਬੰਧ ਵਿੱਚ ਕੋਈ ਕਾਨੂੰਨ ਬਣਾਉਣਾ ਤਾਂ ਉਹ ਵੀ ਆਰਟੀਕਲ ਨੰਬਰ 4 ਨੂੰ ਧਿਆਨ ਦੇ ਵਿੱਚ ਰੱਖਦਿਆਂ ਬਣਾ ਸਕਦੇ ਹਾਂ। ਜਾਂ ਰਾਜ, ਜਿਵੇਂ ਹੁਣ ਰਾਜਾਂ ਦੇ ਵਿੱਚ ਅੱਡ ਅੱਡ ਰਾਜ ਵਿਧਾਨ ਸਭਾ, ਸੌਰੀ, ਰਾਜ ਸਭਾ ਦੀਆਂ ਸੀਟਾਂ ਹੈ ਨਾ, ਜਿਵੇਂ ਪੰਜਾਬ ਦੇ ਵਿੱਚ ਕਿੰਨੀਆਂ ਹੈ, ਰਾਜਸਥਾਨ ਦੇ ਵਿੱਚ ਅੱਡ ਹੈ, ਤਾਂ ਇਹ ਸਾਰੀਆਂ ਰਾਜ ਸਭਾ ਦੀਆਂ ਸੀਟਾਂ ਹੁੰਦੀਆਂ। ਇਹਨਾਂ ਸੀਟਾਂ ਦੇ ਵਿੱਚ ਜੇ ਕੋਈ ਵਾਧ ਘਾਟ ਕਰਨੀ ਹੈ ਤਾਂ ਉਹ ਵੀ ਆਰਟੀਕਲ ਨੰਬਰ 4 ਨੂੰ ਧਿਆਨ ਵਿੱਚ ਰੱਖਦਿਆਂ ਹੀ ਕੀਤੀ ਜਾ ਸਕਦੀ ਹੈ। ਤਾਂ ਆਹ ਸੀਗਾ ਸਾਥੀਓ ਆਪਣਾ ਭਾਗ ਨੰਬਰ 1। ਉਮੀਦ ਕਰਦਾ ਸਾਰਿਆਂ ਨੂੰ ਚੰਗੀ ਤਰ੍ਹਾਂ ਸਮਝ ਆ ਗਿਆ ਹੋਊਗਾ। ਭਾਗ ਨੰਬਰ 1 ਦੇ ਵਿੱਚ ਕਿੰਨੇ ਆ ਸਾਥੀਓ? 1 ਤੋਂ ਲੈ ਕੇ 4 ਤੱਕ ਅਨੁਛੇਦ ਦੇ ਰੱਖੇ ਹੈ। ਪਹਿਲੇ ਅਨੁਛੇਦ ਦੇ ਵਿੱਚ ਭਾਰਤ ਦੀ ਵਿਆਖਿਆ ਕੀਤੀ ਗਈ ਹੈ 28 ਰਾਜ 8 ਕੇਂਦਰ ਸ਼ਾਸਿਤ ਪ੍ਰਦੇਸ਼ਾਂ ਦੇ ਬਾਰੇ। ਦੂਜੇ ਅਨੁਛੇਦ ਦੇ ਵਿੱਚ ਸਾਥੀਓ ਸਾਨੂੰ ਦੱਸਿਆ ਗਿਆ ਅਸੀਂ ਕੋਈ ਨਵਾਂ ਰਾਜ ਐਡ ਕਰ ਸਕਦੇ ਹਾਂ, ਤੀਜੇ ਦੇ ਵਿੱਚ ਨਵਾਂ ਰਾਜ ਬਣਾ ਸਕਦੇ ਹਾਂ ਤੇ ਨਾਮ ਸੀਮਾ ਉਹਨਾਂ ਵਿੱਚ ਪਰਿਵਰਤਨ ਕਰ ਸਕਦੇ ਹਾਂ, ਤੇ ਚੌਥੇ ਦੇ ਵਿੱਚ ਕਾਨੂੰਨ ਬਣਾ ਸਕਦੇ ਹਾਂ ਵੀ ਕਿਸ ਆਧਾਰ ਤੇ ਨਵਾਂ ਰਾਜ ਸੰਸਦ ਕਾਨੂੰਨ ਬਣਾ ਸਕਦੀ ਹੈ। ਆਰਟੀਕਲ ਨੰਬਰ 4 ਦੇ ਵਿੱਚ ਵੀ ਕਿਸ ਆਧਾਰ ਤੇ ਨਵਾਂ ਰਾਜ ਸ਼ਾਮਿਲ ਕੀਤਾ ਜਾ ਸਕਦਾ ਹੈ। ਠੀਕ ਹੈ, ਤਾਂ ਉਮੀਦ ਕਰਦਾ ਹਾਂ ਸਾਰੇ ਸਾਥੀਆਂ ਨੂੰ ਆਹ ਕਲਾਸ ਚੰਗੀ ਲੱਗੀ ਹੋਊਗੀ। ਜੇ ਕਲਾਸ ਵਧੀਆ ਲੱਗਦੀ ਹੈ ਤਾਂ ਸਾਥੀਓ ਆਪਣੇ ਦੋਸਤਾਂ ਦੇ ਨਾਲ ਸ਼ੇਅਰ ਜ਼ਰੂਰ ਕਰਿਆ ਕਰੋ। ਤਾਂ ਮਿਲਦੇ ਹਾਂ ਸਾਥੀਓ ਕੱਲ੍ਹ ਦੀ ਕਲਾਸ ਦੇ ਵਿੱਚ। ਕੱਲ੍ਹ ਦੀ ਕਲਾਸ ਦਾ ਟੌਪਿਕ ਰਹੂਗਾ, ਉਹ ਰਹੂਗਾ ਸਾਥੀਓ ਭਾਗ ਨੰਬਰ 2, ਜਿਹਦੇ ਵਿੱਚ ਆਰਟੀਕਲ ਹੋਣਗੇ ਸਾਥੀਓ 5 ਤੋਂ ਲੈ ਕੇ 11 ਤੱਕ। ਤਾਂ ਆਰਟੀਕਲ ਭਾਗ ਨੰਬਰ 2 ਅਸੀਂ ਕਦੋਂ ਕਰਾਂਗੇ ਸਾਥੀਓ? ਭਾਗ ਨੰਬਰ 2 ਮੈਂ ਤੁਹਾਨੂੰ ਕਰਵਾਉਂਗਾ ਕੱਲ੍ਹ ਨੂੰ। ਠੀਕ ਹੈ, ਤਾਂ ਮਿਲਦੇ ਹਾਂ ਕੱਲ੍ਹ ਦੀ ਕਲਾਸ ਦੇ ਵਿੱਚ। ਤਦ ਤੱਕ ਦੇ ਲਈ ਧੰਨਵਾਦ। ਜੈ ਹਿੰਦ, ਜੈ ਭਾਰਤ।